ਦਿੱਲੀ ਦੇ ਪ੍ਰਦੂਸ਼ਣ ਲਈ ਸਿਰਫ ਕਿਸਾਨੀ ਨੂੰ ਹੀ ਕਿਉਂ ਭੰਡਿਆ ਜਾ ਰਿਹਾ? ਆਪਣੀਆਂ ਜ਼ਿੰਮੇਵਾਰੀਆਂ ਤੋਂ ਸਭ ਮਹਿਕਮੇ ਤੇ ਸਮਾਜ ਦੇ ਬਾਕੀ ਵਰਗ ਕਿਉਂ ਟਾਲਾ ਵੱਟ ਰਹੇ ਨੇ? ਦਿੱਲੀ ਵਿੱਚ ਦਿਨੋਂ ਦਿਨ ਵੱਧ ਰਹੀ ਪ੍ਰਦੂਸ਼ਣ ਦੀ ਸਮੱਸਿਆ ਨਾਲ ਜਿਹੜੇ ਸੰਬੰਧਿਤ ਵਰਗ ਹਨ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਗਲੋਂ ਲਾਹ ਕੇ ਦਿੱਲੀ ਤੋਂ 500 ਕਿਲੋਮੀਟਰ ਦੂਰ ਬੈਠੇ ਅਣਭੋਲ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਕਿਸਾਨਾਂ ਦੇ ਸਿਰ ਮੜ੍ਹ ਦਿੱਤੀ ਹੈ। ਅਤੇ ਇਸ ਖਬਰ ਦਾ ਜਿਸ ਹਿਸਾਬ ਨਾਲ ਪ੍ਰਚਾਰ ਤੇ ਪਸਾਰ ਰਾਸ਼ਟਰੀ ਮੀਡੀਆ ਰਾਹੀਂ ਹੋ ਰਿਹਾ ਹੈ ਕਿ ਦਿੱਲੀ ਦੇ ਪ੍ਰਦੂਸ਼ਣ ਲਈ ਸਿਰਫ ਤੇ ਸਿਰਫ ਕਿਸਾਨ ਦੀ ਪਰਾਲੀ ਜ਼ਿੰਮੇਵਾਰ ਹੈ, ਇਹ ਅਤਿ ਗੰਭੀਰ ਮਸਲਾ ਹੈ। ਦੂਸਰੇ ਪਾਸੇ ਜਿਸ ਤਰ੍ਹਾਂ ਅਦਾਲਤਾਂ ਨੇ ਸਖਤ ਰੁੱਖ ਅਪਣਾਇਆ ਹੈ, ਸਰਕਾਰੀ ਮਹਿਕਮਿਆਂ ਨੇ ਕਿਸਾਨੀ ਤੇ ਧੜਾਧੜ ਪਰਚੇ ਕਰਨੇ ਸ਼ੁਰੂ ਕਰ ਦਿੱਤੇ ਨੇ ਤੇ ਰੈਵਨਿਊ ਰਿਕਾਰਡ ਵਿੱਚ ਲਾਲ ਐਂਟਰੀਆਂ ਹੋ ਰਹੀਆਂ ਹਨ, ਜਦੋਂ ਕਿ ਕਿਸਾਨਾਂ ਨੂੰ ਇਸ ਬਾਰੇ ਕੁਝ ਪਤਾ ਵੀ ਨਹੀਂ ਲੱਗਣ ਦਿੱਤਾ ਗਿਆ ਕਿ ਉਹਨਾਂ ਦੇ ਸਿਰ ਕਿੰਨਾ ਵੱਡਾ ਬਜਰ ਗੁਨਾਹ ਮੜ੍ਹ ਦਿੱਤਾ ਗਿਆ। ਕਿਉਂਕਿ ਜਦੋਂ ਦੇਸ਼ ਦੀਆਂ ਸਰਵਉੱਚ ਅਦਾਲਤਾਂ ਵਿੱਚ ਇਹ ਫੈਸਲੇ ਹੋ ਰਹੇ ਸਨ, ਉਦੋਂ ਨਾ ਤਾਂ ਕੋਈ ਕਿਸਾਨ ਯੂਨੀਅਨ, ਨਾ ਕੋਈ ਕਿਸਾਨੀ ਭਾਈਚਾਰਾ ਤੇ ਨਾ ਹੀ ਕੋਈ ਅਗਾਂਹਵਧੂ ਕਿਸਾਨ ਆਪਣੀ ਗੱਲ ਰੱਖ ਸਕਿਆ, ਨਾ ਆਪਣਾ ਪੱਖ ਰੱਖ ਸਕਿਆ। ਉਹ ਅਵੇਸਲੇ ਹੀ ਰਗੜ ਦਿੱਤੇ ਗਏ ਨੇ। ਵੇਖਣ ਵਾਲੀ ਗੱਲ ਇਹ ਹੈ ਕਿ ਦਿੱਲੀ ਦੇ ਵਿੱਚ 1.5 ਕਰੋੜ ਤੋਂ ਵੱਧ ਵਹੀਕਲ ਰਜਿਸਟਰਡ ਹੈ। ਇਸ ਮੌਕੇ ਜਨਤਕ ਅੰਕੜਿਆਂ ਅਨੁਸਾਰ ਬੀਤੇ ਸਮੇਂ ਵਿੱਚ ਸਰਵਉੱਚ ਅਦਾਲਤਾਂ ਦੀਆਂ ਜਦੋਂ ਸਖਤ ਝਾੜਾਂ ਪਈਆਂ, ਉਦੋਂ 59 ਲੱਖ ਤੋਂ ਵੱਧ ਉਹ ਵਹੀਕਲ ਜਿਹੜੇ 15 ਸਾਲ ਤੋਂ ਪੁਰਾਣੇ ਪੈਟਰੋਲ ਵਾਲੇ ਨੇ ਤੇ 10 ਸਾਲ ਤੋਂ ਪੁਰਾਣੇ ਡੀਜ਼ਲ ਵਾਲੇ ਵਾਹਨ ਨੇ, ਉਹਨਾਂ ਨੂੰ ਇੱਕ ਝਟਕੇ 'ਚ ਡੀ ਰਜਿਸਟਰ ਕਰਨ ਦੇ ਦਿਸ਼ਾ ਨਿਰਦੇਸ਼ ਮਿਲੇ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ 59 ਲੱਖ ਦੇ ਕਰੀਬ ਇਹ ਵਹੀਕਲ ਜੋ ਡੀ ਰਜਿਸਟਰ ਹੋਏ ਸਨ, ਉਹਨਾਂ ਦੇ ਵਿੱਚ ਸਰਕਾਰੀ ਅੰਕੜੇ ਇਹ ਦੱਸ ਰਹੇ ਨੇ ਕਿ ਸਿਰਫ ਤੇ ਸਿਰਫ 6,36,000 ਵਹੀਕਲ ਨੇ ਐਸੇ ਜਿਨ੍ਹਾਂ ਨੇ NOC ਲਿਆ ਤਾਂ ਕਿ ਰਾਜਧਾਨੀ ਤੋਂ ਬਾਹਰ ਜਾ ਕੇ ਉਹਨਾਂ ਨੂੰ ਕਿਤੇ ਹੋਰ ਰਜਿਸਟਰ ਕਰਾਇਆ ਜਾ ਸਕੇ। ਹੁਣ ਚਿੰਤਾ ਦਾ ਵਿਸ਼ਾ ਇਹ ਹੈ ਕਿ ਬਾਕੀ 52-53 ਲੱਖ ਵਾਹਨ ਕਿਹੜੀਆਂ ਸੜਕਾਂ ਤੇ ਦੌੜ ਰਹੇ ਨੇ ਅੱਜ? ਉਹਨਾਂ ਵਿੱਚੋਂ ਕਿੰਨੇ ਵਾਹਨ ਨੇ ਜਿਹੜੇ ਦਿੱਲੀ ਦੇ ਬਸ਼ਿੰਦਿਆਂ ਨੇ ਪ੍ਰਦੂਸ਼ਣ ਸਰਟੀਫਿਕੇਟ ਲਿਆ ਤੇ ਜਾਂ ਉਹਨਾਂ ਨੂੰ ਕੰਡਮ ਕਰਵਾਇਆ? ਇਸ ਬਾਰੇ ਸੰਬੰਧਿਤ ਧਿਰ ਕੋਈ ਜਾਣਕਾਰੀ ਨਹੀਂ ਦੇਣਗੇ। ਦੂਜੇ ਪਾਸੇ ਸਰਕਾਰ ਦਾ ਅੰਕੜਾ ਇਹ ਕਹਿ ਰਿਹਾ ਕਿ ਇਸ ਮੌਕੇ ਰਾਜਧਾਨੀ ਦੇ ਵਿੱਚ 95 ਲੱਖ ਤੋਂ ਵੱਧ ਦੋ ਪਹੀਆ ਵਾਹਨ ਨੇ ਸੜਕਾਂ ਤੇ ਦੌੜਦੇ ਰੋਜ਼। ਉਹਨਾਂ ਦਾ PM 2.5 ਦਾ ਜਿਹੜਾ ਦੋਸ਼ੀ ਅੰਕੜਾ ਏ, ਉਹ ਕਿਸ ਗਿਣਤੀ 'ਚ ਆ ਰਿਹਾ? ਦੂਸਰੇ ਪਾਸੇ ਚਾਰ ਪਹੀਆ ਵਾਹਨ ਨੇ, ਉਹ 45 ਲੱਖ ਤੋਂ ਵੱਧ ਸੜਕਾਂ ਤੇ ਦੌੜਨ ਡਏ ਨੇ। 11 ਲੱਖ ਤੋਂ ਵੱਧ ਟਰਾਂਸਪੋਰਟ ਵਾਲੇ ਵਪਾਰਕ ਵਾਹਨ ਨੇ, ਉਹਨਾਂ ਦਾ ਪ੍ਰਦੂਸ਼ਣ ਕਿਸੇ ਗਿਣਤੀ 'ਚ ਨਹੀਂ ਹੈ। ਉੱਤੇ ਇਹ ਵੀ ਵਿਚਾਰ ਕਰਨਾ ਬਣਦਾ ਹੈ ਕਿ ਦਿੱਲੀ ਫਾਇਰ ਸਰਵਿਸ ਨੂੰ ਬੀਤੇ ਸਮੇਂ ਵਿੱਚ ਕੂੜਾ ਕਰਕਟ ਸਾੜਨ ਦੀਆਂ ਟੈਲੀਫੋਨ ਰਾਹੀਂ ਜਿਹੜੀਆਂ ਰਜਿਸਟਰਡ ਕਾਲਾਂ ਰਿਸੀਵ ਹੋਈਆਂ ਨੇ ਕਿ ਸਾਡੇ ਗੁਆਂਢ 'ਚ ਕੂੜੇ ਨੂੰ ਅੱਗ ਲੱਗੀ ਹੈ, ਉਸ ਨੂੰ ਬੁਝਾਓ ਆ ਕੇ, ਉਸ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਸਿਰਫ ਤੇ ਸਿਰਫ ਆਪਣੀ ਜ਼ਿੰਮੇਵਾਰੀ ਤੇ ਸਰਕਾਰੀ ਹਦਾਇਤਾਂ ਮੁਤਾਬਕ ਕਾਰਗੁਜ਼ਾਰੀ ਤੋਂ ਟਾਲਾ ਵੱਟਣ ਲਈ ਇਸ ਮੁੱਦੇ ਦਾ ਸਾਰਾ ਮੁਹਾਨਾ ਮੋੜ ਕੇ ਕਾਨੂੰਨੀ ਕਾਰਵਾਈਆਂ ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼ ਤੇ ਪੰਜਾਬ ਦੇ ਹਿੱਸਿਆਂ ਲਈ ਇਹ ਕਹਿ ਕੇ ਕਰ ਦਿੱਤਾ ਗਿਆ ਕਿ ਪ੍ਰਦੂਸ਼ਣ ਦਾ ਸਾਰਾ ਜ਼ਿੰਮਾ ਤੇ ਪਰਾਲੀ ਦਾ ਹੈ। ਜੋ ਕਿਸਾਨ ਜਾਣ ਬੁੱਝ ਕੇ ਅਦਾਲਤਾਂ ਦੀ ਪਰਵਾਹ ਕੀਤੇ ਬਗੈਰ ਧੜਾ ਧੜ ਅੱਗਾਂ ਲਾ ਰਿਹਾ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕਿੰਨੇ ਪਰਾਲੀ ਸਾੜਨ ਦੇ ਜੋ ਮਾਮਲੇ ਦਰਜ ਹੋਏ ਨੇ, ਉਹਨਾਂ ਤੋਂ ਵੱਧ 10 ਗੁਣਾ ਤੋਂ ਜ਼ਿਆਦਾ ਮਾਮਲੇ ਤੇ ਗਾਰਬੇਜ ਸਾੜਨ ਤੇ ਬਿਲਡਿੰਗਾਂ ਦੇ ਹੁੰਦੇ ਪ੍ਰਦੂਸ਼ਣ ਦੇ ਦਿੱਲੀ ਵਰਗੇ ਸ਼ਹਿਰ ਵਿੱਚ ਦਰਜ ਨੇ। ਇਸ ਗੈਰ ਜ਼ਿੰਮੇਵਾਰਾ ਕਾਰਵਾਈਆਂ ਲਈ ਕੇਂਦਰ ਸਰਕਾਰ ਤੇ ਦਿੱਲੀ ਸਰਕਾਰ ਪੂਰਨ ਰੂਪ 'ਚ ਜ਼ਿੰਮੇਵਾਰ ਨੇ। ਉਸ ਗਰੀਬ ਆਦਮੀ ਦਾ ਕੀ ਕਸੂਰ ਜਿਹੜਾ ਰਾਜਧਾਨੀ ਤੋਂ 500 ਕਿਲੋਮੀਟਰ ਦੂਰ ਬੈਠਾ ਔਰ ਉਸੇ ਕਿਸਾਨ ਦੀ ਫਸਲ ਮੰਡੀਆਂ ਵਿੱਚ ਨਾ ਚੁੱਕੀ ਜਾਣ ਕਰਕੇ, ਬੇਮੌਸਮੀ ਵਰਖਾ ਕਰਕੇ ਹੱਲੇ ਤਾਂ ਬਹੁਤੀ ਫਸਲ ਮੰਡੀਆਂ 'ਚ ਪਹੁੰਚੀ ਵੀ ਨਹੀਂ ਸੀ, ਉਸ ਵੇਲੇ ਖਰੀਦ ਨਹੀਂ ਸੀ ਹੋਈ ਤੇ ਪਰਾਲੀ ਕਿਵੇਂ ਜਲਾ ਸਕਦਾ ਸੀ ਜਦੋਂ ਉਹਦੀ 6 ਮਹੀਨਿਆਂ ਤੋਂ ਵੱਧ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਖੇਤਾਂ 'ਚ ਖੜੀ ਸੀ, ਉਸ ਦੀ ਮੁਸ਼ਕਲ ਦੂਰ ਕਰਨ ਤੋਂ ਟਾਲਾ ਵੱਟ ਲਿਆ ਮਹਿਕਮਿਆਂ ਨੇ। ਉਹਦੇ ਰੋਹ ਨੂੰ ਵੇਖਦਿਆਂ ਹੋਇਆਂ ਹੋਰ ਉਲਝਾਉਣ ਲਈ ਨਵੀਂ ਕਾਰਵਾਈ ਕਰ ਦਿੱਤੀ। ਉਹ ਤੇ ਇਹ ਜ਼ਿੰਮੇਵਾਰੀ ਵੱਢ ਦਿੱਤੀ ਕਿ ਦਿੱਲੀ ਦੇ ਸਾਰੇ ਪ੍ਰਦੂਸ਼ਣ ਲਈ ਉਹਦੀ ਪਰਾਲੀ ਜ਼ਿੰਮੇਵਾਰ ਹੈ, ਜਦੋਂ ਕਿ ਮੌਸਮ ਵਿਭਾਗ ਦੀ ਰਿਪੋਰਟ ਇਹ ਕਹਿ ਰਹੀ ਹੈ ਕਿ ਸ਼ਾਇਦ ਉਸ ਦਿਨ ਰਾਜਧਾਨੀ ਤੋਂ ਉਲਟੀ ਹਵਾ ਚੱਲਦੀ ਰਹੀ ਹੈ ਕਿੰਨੇ ਦਿਨ। ਹੁਣ ਪੁਲਿਸ ਮਹਿਕਮਾ ਧੜਾ ਧੜ ਪਰਚੇ ਦੇ ਰਿਹਾ, ਰੈਵਨਿਊ ਵਿਭਾਗ ਲਾਲ ਐਂਟਰੀਆਂ ਕਰ ਰਿਹਾ ਕਿਸਾਨਾਂ ਦੇ ਖਾਤਿਆਂ ਦੀਆਂ। ਕਿਉਂ ਕਿਸੇ ਮਜਲੂਮ ਨੂੰ ਇੰਨਾ ਮਜਬੂਰ ਕੀਤਾ ਜਾ ਰਿਹਾ ਕਿ ਉਹ ਅੱਕ ਥੱਕ ਕੇ ਰੋਹ 'ਚ ਆ ਕੇ ਸੜਕਾਂ ਤੇ ਉਤਰੇ ਤੇ ਕਾਨੂੰਨ ਵਿਵਸਥਾ ਦਾ ਮਸਲਾ ਬਣਾਵੇ? ਸ਼ਾਇਦ ਦੇਸ਼ ਵਿਰੋਧੀ ਤਾਕਤਾਂ ਅਜਿਹੇ ਹਾਲਾਤਾਂ ਦਾ ਫਾਇਦਾ ਉਠਾਉਣ ਲਈ ਤਰਲੋ ਮੱਛੀ ਹੋ ਰਹੀਆਂ ਨੇ। ਹੈਰਾਨਕੁਨ ਗੱਲ ਇਹ ਹੈ ਕਿ ਅਜਿਹੇ ਹਾਲਾਤਾਂ ਵਿੱਚ ਕਿਸਾਨ ਯੂਨੀਅਨਾਂ, ਕਿਸਾਨ ਜਥੇਬੰਦੀਆਂ, ਕਿਸਾਨ ਹਿਤੈਸ਼ੀ ਐਨਜੀਓ, ਸਮਾਜ ਦੇ ਵੱਖ-ਵੱਖ ਵਰਗ ਇਹ ਮੌਨ ਕਿਉਂ ਨੇ? ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਸ ਤੇ ਕੌਣ ਵਿਚਾਰ ਕਰੇਗਾ? ਅੱਗੇ ਮੰਦਹਾਲੀ ਚੋਂ ਲੰਘ ਰਹੀ ਕਿਸਾਨੀ ਨੂੰ ਕਿਸੇ ਹੋਰ ਹੁਲਾਰੇ ਦਾ ਇੰਤਜ਼ਾਰ ਤਾਂ ਨਹੀਂ ਕਰ ਰਹੇ ਤੁਸੀਂ ਕਿ ਇਹਨਾਂ ਨੂੰ ਹੋਰ ਭੰਡ ਕੇ ਤੇ ਆਉਂਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਧੰਨਾ ਸੇਠਾਂ ਦੇ ਮੋਢਿਆਂ ਤੇ ਚੜ੍ਹ ਕੇ ਵਿਦੇਸ਼ੀ ਅਨਾਜ ਕੰਪਨੀਆਂ ਲਈ ਭਾਰਤ ਵਿੱਚ ਰਿਆਇਤੀ ਦਰਾਂ ਤੇ ਕਾਰੋਬਾਰ ਕਰਕੇ ਮੁਨਾਫਾ ਕਮਾਉਣ ਦੇ ਰਾਹ ਤਾਂ ਨਹੀਂ ਖੋਲ੍ਹੇ ਜਾ ਰਹੇ? ਕਿਉਂਕਿ ਜ਼ਮੀਨੀ ਹਕੀਕੀ ਸੱਚਾਈ ਸਪਸ਼ਟ ਕਰਦੀ ਹੈ ਕਿ ਜਿਹੜੀ ਕਿਸਾਨੀ ਆਪਣੇ ਆਪ ਨੂੰ ਦੇਸ਼ ਦੀਆਂ ਅਦਾਲਤਾਂ ਵਿੱਚ ਸਹੀ ਢੰਗ ਨਾਲ ਪੇਸ਼ ਨਹੀਂ ਕਰ ਸਕੀ, ਉਹ ਅੰਤਰਰਾਸ਼ਟਰੀ ਅਦਾਲਤਾਂ ਵਿੱਚ ਕਿਸ ਤਰ੍ਹਾਂ ਆਪਣੇ ਹੱਕ ਬਚਾਉਣ ਲਈ ਕਾਨੂੰਨੀ ਚਾਰਾਜੋਈ ਕਰ ਸਕਣਗੀਆਂ? ਕੁੱਲ ਮਿਲਾ ਕੇ ਆਪਣੀਆਂ ਸਰਕਾਰਾਂ ਹੱਥੋਂ ਕਿਸਾਨੀ ਦਾ ਜੋ ਨੁਕਸਾਨ ਹੋ ਰਿਹਾ, ਉਸ ਬਾਰੇ ਕਦੇ ਸੋਚਿਆ ਵੀ ਨਹੀਂ ਸੀ ਜਾ ਸਕਦਾ। ਅੰਨਦਾਤਾ ਕਹਾਉਣ ਵਾਲਾ ਵਰਗ ਜੋ 62% ਤੋਂ ਵੱਧ ਦੇਸ਼ ਦੀ ਆਬਾਦੀ ਦਾ ਹਿੱਸਾ ਹੈ, ਉਸ ਨੂੰ ਅੱਜ ਆਪਣੇ ਹੀ ਦੇਸ਼ ਵਿੱਚ ਬੁਰੀ ਨਜ਼ਰ ਨਾਲ ਦੇਖਣ ਲਈ ਕਿਉਂ ਮਜਬੂਰ ਕੀਤਾ ਜਾ ਰਿਹਾ? ਇਹਦੇ ਪਿੱਛੇ ਕੋਈ ਡੂੰਘੀ ਗੱਲਬਾਤ ਹੈ, ਉਹਦੇ ਤੇ ਵਿਚਾਰ ਚਰਚਾ ਕਰਨਾ ਸਭ ਤੋਂ ਜ਼ਿਆਦਾ ਸਮੇਂ ਦੀ ਨਜ਼ਾਕਤ ਹੈ।